ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਨਸ ਕੀ ਗਤਿ ਹੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੀ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੈ ਦਿਨ ਰਾਤੀ। ਆਓ, ਜੋ ਲੜੀਵਾਰ ਇਤਿਹਾਸ ਦੀ ਵਿਚਾਰ ਚੱਲ ਰਹੀ ਹੈ ਜੀ, ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਉਹ ਗੁਰੂ ਫਤਿਹ ਦੇ ਨਾਲ ਪਹਿਲਾਂ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਆਪਾਂ ਵਿਚਾਰ ਕੇ ਆ ਚੁੱਕੇ ਹਾਂ ਅੰਮ੍ਰਿਤਸਰ ਜੀ ਦੇ ਇਸ਼ਨਾਨ। ਅੱਜ ਆਪਾਂ ਅਰਦਾਸ ਦੇ ਇਸ ਪਹਿਰੇ ਦੇ ਅਖੀਰਲੇ ਬੰਦਾਂ ਦੇ ਨਾਲ ਆਪਾਂ ਵਿਚਾਰਾਂ ਦੀ ਸਾਂਝ ਪਾਉਣ ਜਾ ਰਹੇ ਹਾਂ। ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ
ਵਾਹਿਗੁਰੂ।
ਵਾਹਿਗੁਰੂ। ਚੌਂਕੀਆਂ ਦਾ ਅਰਥ ਹੁੰਦਾ ਹੈ ਪਹਿਰਾ, ਸਾਵਧਾਨ ਪਹਿਰਾ। ਭਾਵ ਇੱਕ ਦੇਖੋ, ਆਮ ਜਿਸ ਤਰ੍ਹਾਂ ਕੋਈ ਘਰਾਂ ਦੇ ਬਾਹਰ ਪਹਿਰੇ ਹੁੰਦੇ ਨੇ, ਇੱਕ ਸਾਡੇ ਅੰਦਰ ਪਰਮਾਤਮਾ ਨੇ ਜਿਹੜੇ ਪੰਜ ਚੋਰ ਪਾਏ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਉਹਨਾਂ ਤੋਂ ਬਚਣ ਦੇ ਲਈ ਗੁਰਸਿੱਖ ਰੱਤੇ ਹੋਏ ਨਾਲ ਸ਼ਬਦ ਦੀਆਂ ਚੌਂਕੀਆਂ, ਸ਼ਬਦ ਦੇ ਗਾਇਨ ਕਰਨੇ, ਵੀ ਇਹਨਾਂ ਅੰਦਰਲੇ ਚੋਰਾਂ ਤੋਂ ਵੀ ਬਚਿਆ ਜਾ ਸਕੇ। ਇਹ ਚੌਂਕੀਆਂ ਦੀ ਆਰੰਭਤਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਤੋਂ ਵਿਦਵਾਨ ਮੰਨਣਾ ਕਰਦੇ ਨੇ ਵੀ ਉਦੋਂ ਤੋਂ ਚੌਂਕੀਆਂ ਦੀ ਆਰੰਭਤਾ ਹੋਈ। ਤੇ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਨੇ, ਜਹਾਂਗੀਰ ਨੇ ਜਦੋਂ ਉਹਨਾਂ ਨੂੰ ਕੈਦ ਕੀਤਾ ਹੋਇਆ ਸੀ, ਖਿਮਾ ਕਰਿਓ, ਗੁਰੂ ਨੂੰ ਕੌਣ ਕੈਦ ਕਰ ਸਕਦਾ ਹੈ, ਇਹ ਵੀ ਮੇਰੇ ਮਾਲਕ ਦੀਆਂ ਮਾਲਕ ਹੀ ਜਾਣੇ। ਨਹੀਂ ਤੇ ਉਹਨਾਂ ਬਵੰਜਾ ਰਾਜਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਅਸੀਂ ਕਦੇ ਬਾਹਰ ਦਾ ਜੀਵਨ ਦੇਖ ਸਕਾਂਗੇ ਕਦੀ। ਹੁਣ ਇਹ ਵੀ ਮੇਰੇ ਮਾਲਕ ਨੇ ਇਹੋ ਜਿਹਿਆਂ ਨੂੰ ਰਿਹਾ ਕਰਵਾਉਣ ਦੇ ਲਈ ਆਪ ਹੀ ਮੇਰੇ ਮਾਲਕ ਨੇ ਸਾਰੇ ਕੌਤਕ ਰਚੇ। ਵੇਖੋ, ਆਮ ਜਦੋਂ ਮਨੁੱਖ ਕੈਦ ਦੇ ਵਿੱਚ ਹੁੰਦਾ ਹੈ, ਉਹ ਜੀਵਨ ਦੀ ਆਸ ਛੱਡ ਬੈਠਦਾ ਹੈ। ਮੇਰੇ ਮਾਲਕ ਵੇਖੋ ਉੱਥੇ ਵੀ ਉਸ ਮਾਲਕ ਦੇ ਨਾਲ ਜੁੜੇ ਨੇ ਤੇ ਉਸ ਮਾਲਕ ਦੇ ਨਾਲ ਜੋੜਦੇ ਪਏ ਨੇ, ਉਹਦੇ ਹੁਕਮ ਉਹਦੀ ਰਜ਼ਾ ਦੇ ਵਿੱਚ ਚੱਲਣ ਦੀਆਂ ਬਾਤਾਂ ਦੱਸਦੇ ਪਏ ਨੇ। ਤੇ ਜਦੋਂ ਸੰਗਤਾਂ ਬੇਬਲ ਹੋਈਆਂ ਸੀ, ਇਹਦੇ ਤੋਂ ਪਹਿਲਾਂ ਵੀ ਇੱਕ ਇਤਿਹਾਸਕ ਪੱਖ ਹੁੰਦਾ ਆ, ਕਹਿੰਦੇ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਆਪਣੇ ਸਾਂਢੂ ਸਾਈਂ ਦਾਸ ਦੇ ਘਰ ਜਾਂਦੇ ਨੇ ਤੇ ਉੱਥੇ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਘਰ ਕਾਫੀ ਦੇਰ ਟਿਕ ਗਏ। ਇਧਰੋਂ ਸੰਗਤਾਂ ਬੇਬਲ ਹੋਈਆਂ ਦਰਸ਼ਨਾਂ ਦੀ ਤਾਂਘ ਦੇ ਲਈ, ਤੇ ਜਦੋਂ ਸੁਨੇਹਾ ਪਹੁੰਚਿਆ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਬਾਬਾ ਬੁੱਢਾ ਜੀ ਦਾ ਵੀ ਸੰਗਤਾਂ ਬੇਬਲ ਹੋ ਚੁੱਕੀਆਂ ਨੇ ਦਾਤਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੁਨੇਹਾ ਭੇਜਿਆ, ਕਹਿੰਦੇ ਤੁਸੀਂ ਗੁਰਬਾਣੀ ਦਾ ਗਾਇਨ ਕਰੋ, ਚੌਂਕੀਆਂ ਕੱਢੋ, ਭਾਵ ਕੀਰਤਨ ਕਰਿਆ ਕਰੋ, ਮਾਲਕ ਦੀਆਂ ਸਿਫਤ ਸਲਾਤਾਂ ਗਾਵੋ, ਅਸੀਂ ਜਲਦੀ ਹੀ ਵਾਪਸ ਆਵਾਂਗੇ ਸਾਰੇ ਕੰਮ ਨਿਪਟਾ ਕੇ, ਕਿਉਂਕਿ ਉੱਥੋਂ ਦੀਆਂ ਸੰਗਤਾਂ ਵੀ ਬੇਬਲ ਸੀ। ਉਸ ਵੇਲੇ ਬਾਬਾ ਬੁੱਢਾ ਜੀ ਜਦੋਂ ਉਹਨਾਂ ਨੇ ਫਿਰ ਚੌਂਕੀਆਂ ਦੀ ਆਰੰਭਤਾ ਕੀਤੀ ਤੇ ਇੰਜ ਪ੍ਰਤੀਤ ਹੁੰਦਾ ਸੀ ਉਹਨਾਂ ਨੂੰ ਵੀ ਜਿਸ ਤਰ੍ਹਾਂ ਗੁਰੂ ਜੀ ਸਾਡੇ ਨਾਲ ਨੇ। ਇਸੇ ਭਾਵਨਾ ਦੇ ਨਾਲ ਅੱਜ ਵੀ ਵੇਖੋ ਜਦੋਂ ਇਹ ਚੌਂਕੀਆਂ ਨਿਕਾਲੀਆਂ ਜਾਂਦੀਆਂ ਨੇ, ਸਿੱਖ ਨੂੰ ਇੰਜ ਮਹਿਸੂਸ ਹੁੰਦਾ ਵੀ ਗੁਰੂ ਪਾਤਸ਼ਾਹ ਸਾਡੇ ਨਾਲ ਨੇ, ਗੁਰੂ ਪਿਤਾ ਜੀ ਸਾਡੇ ਨਾਲ ਨੇ।
ਸਿੱਖ ਧਰਮ ਦੇ ਅੰਦਰ ਚੌਂਕੀਆਂ ਜਿਹੜੀਆਂ ਨੇ ਤਿੰਨ ਤਰ੍ਹਾਂ ਦੀਆਂ ਮੰਨੀਆਂ ਗਈਆਂ ਨੇ। ਨਿਤਨੇਮ ਦੀਆਂ ਚੌਂਕੀਆਂ, ਇਤਿਹਾਸਕ ਚੌਂਕੀਆਂ ਤੇ ਜਾਤਰੂ ਚੌਂਕੀਆਂ। ਨਿਤਨੇਮ ਦੀਆਂ ਚੌਂਕੀਆਂ ਜਿਹੜੀਆਂ ਨੇ, ਇਹ ਨਿਤਨੇਮ ਦੇ ਵੇਲੇ ਜਦੋਂ ਆਪਾਂ ਬਾਣੀ ਦੇ ਜਾਪ ਕਰਦੇ ਨੇ, ਇਹ ਵੀ ਅਗਾਂਹ ਜਿਹੜੀਆਂ ਨੇ ਪੰਜ ਚੌਂਕੀਆਂ ਨੇ। ਨਿਤਨੇਮ ਦੀਆਂ ਚੌਂਕੀਆਂ ਅਗਾਂਹ ਪੰਜ ਨੇ। ਜਿਹੜੀ ਇੱਕ ਅੰਮ੍ਰਿਤ ਵੇਲੇ ਦੀ ਚੌਂਕੀ ਹੈ, ਜਿਹਨੂੰ ਕਿਹਾ ਜਾਂਦਾ ਹੈ ਆਸਾ ਕੀ ਵਾਰ, ਆਸਾ ਦੀ ਵਾਰ ਦੀ ਚੌਂਕੀ। ਇਹ ਅੰਮ੍ਰਿਤ ਵੇਲੇ ਜਿਹੜਾ ਹੈ ਇਹ ਚੌਂਕੀ ਨਿਕਾਲੀ ਜਾਂਦੀ ਹੈ, ਜਿਹਦੇ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ ਜਾਂਦਾ ਹੈ। ਤੇ ਦੂਸਰੀ ਚੌਂਕੀ ਸੂਰਜ ਚੜ੍ਹੇ ਜਿਹੜੀ ਹੈ, ਉਹ ਸ਼ਬਦ ਗਾਇਨ ਕੀਤਾ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਬਿਲਾਵਲ ਕੀ ਚੌਂਕੀ। ਤੀਸਰੀ ਹੈ ਚਰਨ ਕਵਲ ਕੀ ਚੌਂਕੀ। ਤੇ ਚੌਥੀ ਸ਼ਾਮ ਨੂੰ ਸੂਰਜ ਡੁੱਬਣ ਵੇਲੇ ਜਿਹੜੀ ਹੈ ਉਹ ਚੌਂਕੀ ਹੈ ਸੋਦਰ ਦੀ ਚੌਂਕੀ। ਤੇ ਪੰਜਵੀਂ ਹੈ ਕਲਿਆਣ ਦੀ ਚੌਂਕੀ। ਇਹ ਨਿਤ ਨੇਮ ਦੀਆਂ ਪੰਜ ਚੌਂਕੀਆਂ ਨੇ ਤੇ ਇਹਨਾਂ ਦੇ ਵਿੱਚ ਗੁਰਬਾਣੀ ਦਾ ਗਾਇਨ ਕੀਤਾ ਜਾਂਦਾ ਆ। ਸੰਗਤਾਂ ਵੇਖੋ ਜਿਹੜਾ ਆ ਮਾਲਕ ਦੀ ਬਾਣੀ ਦੇ ਨਾਲ ਜੁੜਨਾ ਕਰਦੀਆਂ ਨੇ, ਉਸ ਮਾਲਕ ਦੇ ਨਾਲ ਹੋਰ ਜੁੜਨਾ ਕਰਦੀਆਂ ਨੇ। ਇਸੇ ਕਰਕੇ ਅਰਦਾਸ ਦੇ ਅੰਦਰ ਵੀ ਇਹ ਚੌਂਕੀਆਂ ਦੇ ਬਾਰੇ ਵੀ ਮੰਗਿਆ ਗਿਆ ਹੈ ਵੀ ਇਹ ਚੌਂਕੀਆਂ ਵੀ ਪ੍ਰਾਪਤ ਹੋਵਣ। ਵੀ ਸਿੱਖ ਇਹਨਾਂ ਚੌਂਕੀਆਂ ਦੀ ਵੇਖੋ ਇਸੇ ਭਾਵਨਾ ਦੇ ਨਾਲ ਜਿਹੜੀ ਹੈ ਆਰੰਭਤਾ ਕਰਦਾ ਹੈ, ਕਿਉਂਕਿ ਇਹਨਾਂ ਚੌਂਕੀਆਂ ਦੇ ਵਿੱਚ ਗੁਰਬਾਣੀ ਦਾ ਕੀਰਤਨ, ਗੁਰਸਿੱਖਾਂ ਦੀਆਂ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਹੁੰਦੇ ਨੇ। ਅੱਜ ਵੀ ਗੁਰੂ ਘਰਾਂ ਦੇ ਅੰਦਰ ਵੇਖੋ, ਆਮ ਬੜੀ ਵਾਰ ਆਪਾਂ ਹਰਿਮੰਦਰ ਸਾਹਿਬ ਵੀ ਕਿਤੇ ਦੇਖ ਲਈਏ, ਉੱਥੇ ਵੇਖੋ ਜਦੋਂ ਚੌਂਕੀਆਂ ਆਉਂਦੀਆਂ ਨੇ ਤੇ ਵੇਖੋ ਉਸ ਵੇਲੇ ਨਾਲ ਨਾਲ ਸੰਗਤਾਂ ਵੇਖੋ ਗੁਰਬਾਣੀ ਦਾ ਨਾਲ ਨਾਲ ਕੀਰਤਨ ਕਰ ਰਹੀਆਂ ਹੁੰਦੀਆਂ ਨੇ, ਨਾਲ ਨਾਲ ਵੇਖੋ ਸ਼ਬਦ ਪੜ੍ਹ ਰਹੀਆਂ ਹੁੰਦੀਆਂ ਨੇ। ਇਹ ਤੇ ਜਿਉਂ-ਜਿਉਂ ਇਹਨਾਂ ਦੀਆਂ ਸਮਝ ਪੈਂਦੀ ਏ ਵੀ ਵੇਖੋ ਚੌਂਕੀ ਦਾ ਅਰਥ ਹੈ ਸਾਵਧਾਨ ਪਹਿਰਾ। ਮਨੁੱਖ ਸਾਵਧਾਨ ਹੁੰਦਾ ਹੈ, ਸਿੱਖ ਸਾਵਧਾਨ ਹੁੰਦਾ ਇਹਨਾਂ ਪੰਜਾਂ ਚੋਰਾਂ ਤੋਂ ਵੀ, ਤੇ ਆਪਣੇ ਅੰਦਰ ਦੇ ਖੇੜੇ ਦੇ ਲਈ ਵੀ ਇਹ ਜਿਹੜਾ ਮਾਲਕ ਦੇ ਨਾਮ ਦੇ ਨਾਲ ਜੁੜਨਾ ਕਰਦਾ ਆ।
ਤੇ ਇੱਕ ਹੈ ਇਤਿਹਾਸਕ ਚੌਂਕੀਆਂ, ਇਹ ਜਿਹੜੀਆਂ ਹੁਣੇ ਆਪ ਜੀ ਦੇ ਨਾਲ ਵਿਚਾਰ ਹੋਏ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਨੇ ਤੇ ਬਾਬਾ ਬੁੱਢਾ ਜੀ ਦੀ ਰਹਿਨੁਮਾਈ ਦੇ ਹੇਠ ਇਹ ਚੌਂਕੀਆਂ ਦੀ ਆਰੰਭਤਾ ਹੋਈ। ਤੇ ਉਸ ਵੇਲੇ ਸੰਗਤਾਂ ਨੇ ਬੜੇ ਸ਼ਾਂਤਮਈ ਜਿਹੜਾ ਗੁਰਬਾਣੀ ਦਾ ਕੀਰਤਨ ਕਰਦੇ ਹੋਣਾ, ਬਾਬਾ ਬੁੱਢਾ ਜੀ ਦੀ ਅਗਵਾਈ ਦੇ ਵਿੱਚ ਅੱਗੇ ਇੱਕ ਮਸ਼ਾਲ ਪਕੜੀ ਹੋਈ ਹੋਣੀ, ਨਾਲ ਗੁਰਬਾਣੀ ਦਾ ਕੀਰਤਨ ਸਤਿਨਾਮ ਵਾਹਿਗੁਰੂ ਦਾ ਕੀ ਜਾਪ ਕਰਦਿਆਂ ਹੋਇਆਂ ਸੰਗਤਾਂ ਨੇ ਆਉਣਾ, ਗਵਾਲੀਅਰ ਦੇ ਕਿਲ੍ਹੇ ਦੀ ਪਰਿਕਰਮਾ ਕਰਨੀ ਤੇ ਨਮਸਕਾਰ ਕਰਕੇ ਵਾਪਸ ਫਿਰ ਗੁਰਬਾਣੀ ਦਾ ਗਾਇਨ ਕਰਦਿਆਂ ਹੋਇਆਂ ਵਾਪਸ ਚਲੇ ਜਾਣਾ। ਇਹ ਇੱਕ ਦੋ ਦਿਨ ਨਹੀਂ, ਉਹਨਾਂ ਚਿਰ ਤੱਕ ਇਹ ਜਿਹੜੇ ਆਰੰਭਤਾ ਰਹੀ, ਉਹਨਾਂ ਚਿਰ ਤੱਕ ਇਹ ਲਗਾਤਾਰ ਰਿਹਾ ਜਿੰਨਾ ਤੱਕ ਗੁਰੂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਅੰਦਰੋਂ ਰਿਹਾ ਨਹੀਂ ਹੋ ਜਾਂਦੇ। ਤੇ ਜਹਾਂਗੀਰ ਨੇ ਵੀ ਦੇਖ ਲਿਆ ਸੀ ਵੀ ਨਹੀਂ, ਗੁਰੂ ਪਾਤਸ਼ਾਹ ਦੀ ਸੋਚ ਐਸੀ ਬਦਲੇ ਵਾਲੀ ਭਾਵਨਾ ਵਾਲੀ ਨਹੀਂ ਹੈ, ਤੇ ਸਿੱਖਾਂ ਦੇ ਅੰਦਰ ਵੀ ਇਹੋ ਜਿਹੀ ਕੋਈ ਸੋਚ ਨਹੀਂ ਹੈ। ਇਸੇ ਕਰਕੇ ਜਹਾਂਗੀਰ ਨੇ ਜਿਹੜਾ ਸੀ ਉਸ ਵੇਲੇ ਜਿਹੜਾ ਸੀ ਗੁਰੂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਦੀ ਉਹਨਾਂ ਨੇ ਗੱਲ ਕਰ ਦਿੱਤੀ ਸੀ। ਤੇ ਸੰਗਤਾਂ ਨੇ ਇਸੇ ਖੁਸ਼ੀ ਦੇ ਅੰਦਰ ਹੀ ਵੇਖੋ ਫਿਰ ਜਿਹੜਾ ਹੈ ਗੁਰਬਾਣੀ ਦਾ ਕੀਰਤਨ ਕੀਤਾ, ਘਰ ਘਰ ਦੀਪਮਾਲਾ ਕੀਤੀ ਗੁਰੂ ਪਾਤਸ਼ਾਹ ਦੇ ਆਵਣ ਦੀ ਖੁਸ਼ੀ ਦੇ ਅੰਦਰ। ਤੇ ਤੀਸਰੀ ਆ ਜਾਂਦੀ ਹੈ ਜਾਤਰੂ ਚੌਂਕੀਆਂ। ਇਹ ਜਿੱਥੇ ਜਿੱਥੇ ਵੇਖੋ ਕਿਸੇ ਨੇ ਅੱਜ ਵੀ ਵੇਖੋ ਜਾਤਰੂ ਚੌਂਕੀਆਂ ਨਿਕਲਦੀਆਂ ਨੇ। ਜਿਸ ਤਰ੍ਹਾਂ ਵੇਖੋ ਪੰਚਮੀ ਵਾਲੇ ਦਿਨ ਵੇਖੋ ਜਿਹੜਾ ਸੀ ਚੌਂਕੀਆਂ ਨੇ ਨਿਕਲਣਾ, ਕਈ ਮੱਸਿਆ ਤੇ ਵੇਖੋ ਚੌਂਕੀਆਂ ਅੱਜ ਵੀ ਨਿਕਾਲਦੇ ਨੇ। ਅੰਮ੍ਰਿਤਸਰ ਤੋਂ ਤਰਨ ਤਾਰਨ ਜਾਂ ਤਰਨ ਤਾਰਨ ਤੋਂ ਅੰਮ੍ਰਿਤਸਰ ਵੇਖੋ ਕਈ ਆਉਂਦੇ ਨੇ ਪੈਦਲ। ਆਪਣੇ ਵੀ ਇਸ ਏਰੀਏ ਦੇ ਅੰਦਰ ਦੇਖੋ ਜਿਹੜਾ ਹੈ ਹਰਮੰਦਰ ਸਾਹਿਬ ਤੋਂ ਜਦੋਂ ਗੁਰਦੁਆਰਾ ਪਲਾਹ ਸਾਹਿਬ ਜਾਂਦੇ ਨੇ, ਵੇਖੋ ਚੌਂਕੀ ਪੈਦਲ ਆਉਂਦੀ ਹੈ ਹਰਮੰਦਰ ਸਾਹਿਬ ਤੋਂ। ਤੇ ਉਹਨਾਂ ਨੇ ਗੁਰਬਾਣੀ ਦਾ ਗਾਇਨ ਕਰਦੇ ਆਉਣਾ। ਤੇ ਨਾਲ ਵੇਖੋ ਜਦੋਂ ਆਏ ਆਉਂਦੇ ਨੇ ਵੇਖੋ ਪੜਾਓ ਵੀ ਲਿਖੇ ਹੁੰਦੇ ਨੇ ਵੀ ਕਿੱਥੇ ਕਿੱਥੇ ਪੜਾਓ ਹੋਵਣਗੇ, ਕਿੱਥੇ ਕਿੱਥੇ ਇਹ ਚੌਂਕੀ ਆਵੇਗੀ, ਕਿਹੜੇ ਕਿਹੜੇ ਘਰ ਦੇ ਅੰਦਰ। ਖਿਮਾ ਕਰੋ ਚੌਂਕੀ ਇਹ ਅੱਜ ਤੇ ਖਿਮਾ ਕਰੋ ਅੱਜ ਚੌਂਕੀਆਂ ਦੂਸਰੇ ਬੰਨੇ ਲੋਕ ਲੈ ਗਏ ਨਾ ਸਮਝ ਹੋਵਣ ਕਰਕੇ, ਜੇ ਉਹਨੂੰ ਚੌਂਕੀ ਆਉਂਦੀ ਹੈ ਬਾਬਿਆਂ ਦੀ, ਉਹਨਾਂ ਦੇ ਅੰਦਰ ਸ਼ਹੀਦਾਂ ਦੀ ਚੌਂਕੀ ਆਉਂਦੀ ਹੈ। ਨਹੀਂ ਭਲਿਓ, ਸਾਡੇ ਸਿੱਖ ਧਰਮ ਦੇ ਅੰਦਰ ਗੁਰਬਾਣੀ ਦਾ ਗਾਇਨ ਕਰਨ ਦੀ ਬਾਤ ਹੈ ਵੀ ਅਸੀਂ ਗੁਰਬਾਣੀ ਦਾ ਗਾਇਨ ਕਰੀਏ। ਇਹ ਚੌਂਕੀਆਂ ਨਿਕਾਲੀਆਂ ਜਾਂਦੀਆਂ ਸੀ, ਗੁਰਬਾਣੀ ਦਾ ਕੀਰਤਨ ਕਰਦੇ ਆਉਣਾ ਸੰਗਤਾਂ ਨੇ। ਤੇ ਇਹ ਜਾਤਰੂ ਚੌਂਕੀਆਂ ਜਿਹੜੀਆਂ ਸੀ, ਇਸ ਤਰ੍ਹਾਂ ਜਿਹੜੀਆਂ ਸਿੱਖ ਧਰਮ ਦੇ ਅੰਦਰ ਕਿਹਾ ਜਾਂਦਾ ਵੀ ਹਾਂ ਇਹ ਤਿੰਨ ਚੌਂਕੀਆਂ ਸੀ, ਨਿਤਨੇਮ ਦੀਆਂ ਚੌਂਕੀਆਂ, ਇਤਿਹਾਸਕ ਚੌਂਕੀਆਂ ਤੇ ਜਾਤਰੂ ਚੌਂਕੀਆਂ। ਹੁਣ ਚੌਂਕੀਆਂ ਤੋਂ ਅਗਾਂਹ ਅਰਦਾਸ ਦੇ ਵਿੱਚ ਆ ਜਾਂਦਾ ਹੈ ਝੰਡੇ। ਝੰਡੇ ਦਾ ਭਾਵੇਂ ਵੇਖੋ ਜਿਹੜਾ ਨਿਸ਼ਾਨ ਸਾਹਿਬ ਝੂਲਦੇ ਨੇ, ਇਹ ਤਾਂ ਭੱਟਾਂ ਦੇ ਸਵਾਈਆਂ ਦੇ ਅੰਦਰ ਵੀ ਵੇਖੋ ਆਉਂਦਾ ਹੈ। ਧਰਮ ਧੁਜਾ ਅਰਜੁਨ ਹਰ ਭਗਤਾ, ਧੁਜਾ ਦਾ ਭਾਵ ਹੁੰਦਾ ਹੈ ਝੰਡਾ। ਤੇ ਇੱਥੋਂ ਤੱਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਪਹਿਲਾਂ ਝੰਡੇ ਦੇ ਉੱਪਰ ਜਿਹੜਾ ਸੀ ਇੱਕ ਓੰਕਾਰ ਲਿਖਿਆ ਹੁੰਦਾ ਸੀ। ਬਾਅਦ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਇਸ ਝੰਡੇ ਦੇ ਉੱਤੇ ਜਿਹੜਾ ਸੀ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਦਾ ਜਿਹੜਾ ਨਿਸ਼ਾਨ ਆ ਗਿਆ। ਭਾਵ ਵੇਖੋ ਉੱਚਾ ਕਰਕੇ ਵੇਖੋ ਗੁਰੂ ਘਰਾਂ ਦੇ ਅੰਦਰ ਲਗਾਇਆ ਹੁੰਦਾ, ਇਹਦਾ ਭਾਵ ਸੀ ਵੀ ਦੂਰੋਂ ਹੀ ਕਿਸੇ ਨੂੰ ਪਤਾ ਚੱਲ ਜਾਵੇ ਵੀ ਇਹ ਗੁਰੂ ਘਰ ਹੈ। ਇੱਥੇ ਉਹਨੂੰ ਰਹਿਣ ਦੇ ਲਈ ਜਗ੍ਹਾ ਵੀ ਮਿਲੇਗੀ, ਇੱਥੋਂ ਉਹਦੇ ਤਨ ਦੀ ਖੁਰਾਕ ਵੀ ਮਿਲੇਗੀ, ਉੱਥੋਂ ਉਹਨੂੰ ਆਤਮਾ ਦੀ ਖੁਰਾਕ ਵੀ ਮਿਲੇਗੀ। ਜੇਕਰ ਕਿਸੇ ਨੂੰ ਕਿਤੇ ਰਿਹਾਇਸ਼ ਦੀ ਲੋੜ ਹੈ, ਕਿਤੇ ਕੋਈ ਦੂਰੋਂ ਆਇਆ ਹੈ ਤੇ ਉਹਨੂੰ ਇੱਥੇ ਰਿਹਾਇਸ਼ ਲਈ ਜਗ੍ਹਾ ਵੀ ਮਿਲ ਜਾਵੇਗੀ। ਇੱਕ ਵਾਰ ਇੱਕ ਦੂਸਰੇ ਧਰਮ ਵਾਲੇ ਦੀ ਮੈਂ ਗੱਲ ਸੁਣਦਾ ਪਿਆ ਸੀ, ਕਹਿੰਦਾ ਜੀ ਅਸੀਂ ਮੰਦਿਰ ਦੇ ਵਿੱਚ ਰਾਤ ਠਹਿਰਨ ਦੇ ਲਈ ਕਿਹਾ, ਕਹਿੰਦੇ ਨਹੀਂ ਜੀ ਇੱਥੇ ਮੰਦਿਰ ਦੇ ਠਹਿਰਨ ਦੇ ਲਈ ਜਗ੍ਹਾ ਨਹੀਂ ਮਿਲੇਗੀ। ਕਹਿੰਦੇ ਮੇਰੇ ਨਾਲ ਮੇਰੀ ਪਤਨੀ, ਕਹਿੰਦੇ ਅਸੀਂ ਉੱਥੇ ਬੜਾ ਡੋਨੇਟ ਵੀ ਦਿੱਤਾ। ਕਹਿੰਦੇ ਅਸੀਂ ਜਦੋਂ ਗੁਰਦੁਆਰਾ ਸਾਹਿਬ ਗਏ ਤੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਆਖਿਆ ਕੋਈ ਨਹੀਂ ਜੀ ਤੁਹਾਨੂੰ ਇੱਥੇ ਰਿਹਾਇਸ਼ ਵੀ ਮਿਲੇਗੀ। ਕਹਿੰਦੇ ਲੰਗਰ ਵੀ ਛਕਿਆ, ਰਿਹਾਇਸ਼ ਵੀ ਮਿਲੀ ਸਰਾਂ ਦੇ ਵਿੱਚ। ਕਹਿੰਦੇ ਅਸੀਂ ਆਖਿਆ ਵੇਖੋ ਜਿਹੜੇ ਅਸੀਂ ਧਰਮ ਨੂੰ ਮੰਨਦੇ ਆਂ ਉੱਥੇ ਦੇਖ ਲਓ ਨਾ ਤੇ ਸਾਨੂੰ ਰਿਹਾਇਸ਼ ਮਿਲੀ ਨਾ ਸਾਨੂੰ ਲੰਗਰ ਮਿਲਿਆ, ਇੱਥੇ ਵੇਖ ਲਓ ਅਸੀਂ ਇਸ ਘਰ ਨੂੰ ਮੰਨਦੇ ਵੀ ਨਹੀਂ, ਇੱਥੇ ਸਾਨੂੰ ਰਿਹਾਇਸ਼ ਵੀ ਮਿਲੀ ਤੇ ਨਾਲ ਲੰਗਰ ਵੀ ਮਿਲਿਆ। ਇਸੇ ਕਰਕੇ ਉੱਚਾ ਨਿਸ਼ਾਨ ਸਾਹਿਬ ਲਗਾਇਆ ਜਾਂਦਾ ਆ ਵੀ ਇੱਥੇ ਹਰ ਕਿਸੇ ਨੂੰ ਆਸਰਾ ਮਿਲੇਗਾ, ਹਰ ਕਿਸੇ ਨੂੰ ਢੋਹੀ ਮਿਲੇਗੀ। ਇਹੋ ਤੇ ਗੁਰੂ ਪਿਤਾ ਜੀ ਦੀ ਸੋਚ ਸੀ।
ਤੇ ਇਸ ਤਰ੍ਹਾਂ ਜਿਹੜਾ ਸੀ ਸਿੰਘਾਂ ਨੇ ਨਾਲ ਨਾਲ ਵੇਖੋ ਜੇਕਰ ਚੌਂਕੀਆਂ ਵੀ ਨਿਕਾਲਣੀਆਂ ਤੇ ਅੱਗੇ ਇੱਕ ਜਾਣੇ ਨੇ ਝੰਡਾ ਪਕੜਿਆ ਹੋਣਾ। ਅੱਜ ਵੀ ਵੇਖੋ ਜਦੋਂ ਚੌਂਕੀਆਂ ਨਿਕਲਦੀਆਂ ਨੇ ਜਾਂ ਆਪਾਂ ਪ੍ਰਭਾਤ ਫੇਰੀਆਂ ਨਿਕਾਲਦੇ ਹਾਂ, ਵੇਖੋ ਅਗਲੇ ਬੰਨੇ ਇੱਕ ਸਿੱਖ ਨੂੰ ਆਪਾਂ ਉਹਨੇ ਨਿਸ਼ਾਨ ਸਾਹਿਬ ਦਾ ਇੱਕ ਝੰਡਾ ਪਕੜਿਆ ਹੁੰਦਾ ਹੈ, ਉਹਦੇ ਪਿੱਛੇ ਪਿੱਛੇ ਸੰਗਤਾਂ ਵੇਖੋ ਗੁਰਬਾਣੀ ਦਾ ਕੀਰਤਨ ਕਰਦੀਆਂ ਜਾਂਦੀਆਂ ਨੇ। ਤੇ ਇੱਕ ਵਾਰ ਇਤਿਹਾਸਕ ਪੱਖ ਹੁੰਦਾ ਹੈ, ਜਦੋਂ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਸੀ ਤੇ ਭਾਈ ਆਲਮ ਸਿੰਘ ਜੀ ਜਿਹੜੇ ਸੀ ਉਹਨਾਂ ਦੇ ਪਾਸ ਝੰਡਾ ਪਕੜਿਆ ਹੋਇਆ। ਜਿੱਦਾਂ ਦੋਵੇਂ ਫੌਜਾਂ ਵਾਲਿਆਂ ਦੇ ਕੋਲ ਇੱਕ ਇੱਕ ਝੰਡਾ ਹੁੰਦਾ ਸੀ ਆਪੋ ਆਪਣੇ ਫੌਜ ਦਾ, ਤੇ ਇਹਦੇ ਕੋਲ ਜਿਹੜਾ ਭਾਈ ਆਲਮ ਸਿੰਘ ਜੀ ਦੇ ਕੋਲ ਜਿਹੜਾ ਸੀ ਨਿਸ਼ਾਨ ਸਾਹਿਬ ਸੀ। ਤੇ ਜਦੋਂ ਇੰਨਾ ਜਿਹੜਾ ਹੈ ਇਹ ਅਗਾਂਹ ਦੁਸ਼ਮਣ ਦੀਆਂ ਫੌਜਾਂ ਦੇ ਵਿੱਚ ਚਲੇ ਗਏ ਤੇ ਉਹਨਾਂ ਨੇ ਲਲਕਾਰ ਕੇ ਕਹਿਣਾ ਕੀਤਾ, ਕਹਿੰਦੇ ਝੰਡਾ ਥੱਲੇ ਰੱਖ ਤੇ ਵਾਪਸ ਚਲੇ ਜਾ। ਕਹਿੰਦੇ ਨਹੀਂ, ਕਹਿੰਦੇ ਤੇਰੇ ਹੱਥ ਵੱਢ ਦਿੱਤੇ ਜਾਵਣਗੇ। ਕਹਿੰਦੇ ਮੈਂ ਪੈਰਾਂ ਨਾਲ ਪਕੜ ਲਵਾਂਗਾ। ਕਹਿੰਦੇ ਪੈਰ ਵੱਢ ਦਿੱਤੇ ਜਾਵਣਗੇ। ਕਹਿੰਦਾ ਮੈਂ ਮੂੰਹ ਨਾਲ ਪਕੜ ਲਵਾਂਗਾ, ਪਰ ਝੰਡਾ ਨਹੀਂ ਡਿੱਗਣ ਦੇਵਾਂਗਾ। ਕਹਿੰਦੇ ਜੇ ਤੇਰਾ ਧੌਣ ਹੀ ਵੱਢ ਦਿੱਤੀ ਜਾਵੇ, ਕਹਿੰਦੇ ਫਿਰ ਜਿਹਦਾ ਝੰਡਾ ਹੈ ਆਪੇ ਸਾਂਭ ਲਵੇਗਾ। ਕਹਿੰਦੇ ਜੇ ਇੰਨੀ ਗੱਲ ਉਹ ਕਰਦੇ ਪਏ ਨੇ ਤੇ ਇੰਨੇ ਚਿਰ ਦੇ ਵਿੱਚ ਉਸ ਮੁਗਲ ਨੇ, ਉਸ ਫੌਜ ਨੇ, ਫੌਜਦਾਰ ਨੇ ਕਹਿੰਦੇ ਵਾਰ ਕੀਤਾ ਤੇ ਭਾਈ ਆਲਮ ਸਿੰਘ ਦੀ ਧੌਣ ਜਿਹੜੀ ਸੀ ਅਲੱਗ ਕਰ ਦਿੱਤੀ ਧੜ ਤੋਂ। ਤੇ ਕਹਿੰਦੇ ਜਦੋਂ ਉਹ ਝੰਡਾ ਡਿੱਗਣ ਲੱਗਾ ਤੇ ਕਹਿੰਦੇ ਉਸ ਬਾਬਾ ਅਜੀਤ ਸਿੰਘ ਜੀ ਨੇ ਉਸ ਝੰਡੇ ਨੂੰ ਪਕੜ ਲਿਆ ਸੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ। ਭਾਵ ਇੰਨਾ ਵੇਖੋ ਸਿੱਖ ਧਰਮ ਦੇ ਅੰਦਰ ਝੰਡੇ ਦਾ ਵੀ ਸਤਿਕਾਰ ਕਰਦੇ। ਮੈਂ ਤੇ ਅੱਗੇ ਵੀ ਬੇਨਤੀ ਕਰਦਾ ਹੁੰਦਾ ਆ, ਆਹ ਜਿਹੜਾ ਆ ਅਸੀਂ ਸਿਰ ਦੇ ਉੱਤੇ ਦਸਤਾਰ ਸਜਾਉਂਦੇ ਆ, ਇਹ ਵੀ ਝੰਡਾ ਆ, ਇਹ ਵੀ ਸਿੱਖ ਚੱਲਦਾ ਫਿਰਦਾ ਨਿਸ਼ਾਨ ਸਾਹਿਬ ਹੈ ਗੁਰੂ ਘਰ ਦਾ, ਇਹ ਚੱਲਦਾ ਫਿਰਦਾ ਨਿਸ਼ਾਨ ਸਾਹਿਬ ਹੈ, ਆਪਣੇ ਆਪ ਹੀ ਪਤਾ ਚੱਲ ਜਾਂਦਾ ਉਹ ਸਿੱਖ ਜਾ ਰਿਹਾ ਜੀ, ਉਹ ਸਿੱਖ ਜਾ ਰਿਹਾ। ਇਹ ਮਾਲਕ ਨੇ ਸਾਨੂੰ ਵੇਖੋ ਦਸਤਾਰ ਦਿੱਤੀ ਹੋਈ ਹੈ। ਬੁੰਗੇ, ਇਹ ਸਾਡੇ ਸਿੱਖ ਧਰਮ ਦੇ ਅੰਦਰ ਬੁੰਗੇ, ਬੁੰਗੇ ਦਾ ਭਾਵ ਹੁੰਦਾ ਰਿਹਾਇਸ਼ੀ ਥਾਂ। ਤੇ ਸਾਡੇ ਇਹਨਾਂ ਬੁੰਗਿਆਂ ਦੇ ਅੰਦਰ ਵੀ ਵੱਖ-ਵੱਖ ਸੰਪਰਦਾਵਾਂ ਨੇ ਆਪਣੇ ਆਪਣੇ ਬੁੰਗੇ ਉਸਾਰੇ ਹੋਏ ਸੀ। ਤੇ ਬੁੰਗਿਆਂ ਦੇ ਵਿੱਚ ਜਿਹੜਾ ਆਉਂਦਾ ਹੈ ਗਿਆਨੀਆਂ ਦੇ ਬੁੰਗੇ, ਇੱਕ ਗਿਆਨੀਆਂ ਦੇ ਬੁੰਗੇ ਹੁੰਦੇ ਸੀ, ਉੱਥੇ ਗੁਰਬਾਣੀ ਦਾ ਗਾਇਨ ਜਾਂ ਕੋਈ ਗੁਰਮਤਿ ਦੀ ਸਿੱਖਿਆ ਦਿੱਤੀ ਜਾਂਦੀ ਸੀ। ਉਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਇਹ ਗਿਆਨੀਆਂ ਦੇ ਬੁੰਗੇ ਨੇ।
ਇੱਥੇ ਗਿਆਨ ਦਿੱਤਾ ਜਾਂਦਾ ਆ। ਤੇ ਦੂਸਰੇ ਬੁੰਗੇ ਸੀ ਰਾਗੀਆਂ ਦੇ ਬੁੰਗੇ, ਉੱਥੇ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਸੀ। ਜਿੱਥੇ ਕੀਰਤਨ ਦੀ ਸਿਖਲਾਈ ਦਿੱਤੀ ਜਾਣੀ, ਆਖਣਾ ਇਹ ਰਾਗੀਆਂ ਦੇ ਬੁੰਗੇ ਨੇ। ਤੇ ਤੀਸਰੇ ਸੀ ਅਕਾਲੀਆਂ ਦੇ ਬੁੰਗੇ, ਜਿੱਥੇ ਜੰਗੀ ਸ਼ਸਤਰ ਵਿਦਿਆ ਸਿਖਾਈ ਜਾਣੀ, ਨਾਲ ਉਸ ਅਕਾਲ ਪੁਰਖ ਦੀ ਵਡਿਆਈਆਂ ਗਾਣੀਆਂ। ਭਾਵ ਸਿੱਖਾਂ ਦੇ ਅੰਦਰ ਉਹ ਜਿਹੜੇ ਸਿੱਖ ਇਸ ਤਰ੍ਹਾਂ ਜਿਹੜੇ ਸੀ, ਸਿੱਖਾਂ ਦੇ ਅੰਦਰ ਸ਼ਰਧਾ ਭਾਵਨਾ ਨਾਲ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਸੀ ਵੀ ਇਹ ਜਿਹੜਾ ਆ ਗਿਆਨ ਵੀ, ਗਿਆਨਵਾਨ ਵੀ ਹੋਣੇ, ਉਹਨਾਂ ਨੂੰ ਗੁਰਬਾਣੀ ਦੀ ਵੀ ਸੋਝੀ ਹੋਣੀ ਤੇ ਨਾਲ ਉਹਨਾਂ ਨੂੰ ਜੰਗੀ ਸ਼ਸਤਰ ਦੀ ਵੀ ਸਿੱਖਿਆ ਉਹਨਾਂ ਨੇ ਲਈ ਹੋਣੀ। ਤੇ ਇੱਕ ਹੁੰਦੇ ਸੀ ਸੰਪਰਦਾਈ ਬੁੰਗੇ। ਇਹ ਸੰਪਰਦਾਈ ਬੁੰਗੇ ਸੀ ਜਿਹੜੇ ਕਿਸ, ਜਿਸ ਤਰ੍ਹਾਂ ਅੱਜ ਵੀ ਬੜੀਆਂ ਸੰਪਰਦਾਵਾਂ ਨੇ, ਜਦੋਂ ਅਲੱਗ-ਅਲੱਗ ਸੰਪਰਦਾਵਾਂ ਵਾਲੇ ਜਿਹੜੇ ਸੀ ਉਹਨਾਂ ਨੇ ਆਪਣੇ ਆਪਣੇ ਬੁੰਗੇ ਬਣਾਏ ਹੁੰਦੇ ਸੀ, ਉੱਥੇ ਉੱਥੇ ਉਹਨਾਂ ਦੇ ਆਇਆ ਕਿ ਜਿਸ ਤਰ੍ਹਾਂ ਕਹਿੰਦੇ ਬਾਹਰੋਂ ਆਉਣਾ ਤੇ ਉਹ ਸੰਪਰਦਾ ਦੇ ਨਾਲ ਜੁੜਿਆ ਹੋਇਆਂ ਨੇ, ਉੱਥੇ ਆ ਕੇ ਰੁਕ ਜਾਣਾ। ਇਹ ਸੀ ਸੰਪਰਦਾਇ ਬੁੰਗੇ। ਤੇ ਇੱਕ ਸੀ ਸਰਦਾਰਾਂ ਦੇ ਬੁੰਗੇ। ਇਹ ਵੀ ਬੜੇ ਬੜੇ ਅਮੀਰ ਸਰਦਾਰਾਂ ਦੇ ਆਪਣੇ ਆਪਣੇ ਉਹਨਾਂ ਨੇ ਬੁੰਗੇ ਬਣਾਏ ਹੋਏ ਸੀ, ਹੈ ਰਿਹਾਇਸ਼ੀ ਥਾਂ ਹੀ ਹੁੰਦੇ ਸੀ। ਤੇ ਇੱਕ ਹੁੰਦੇ ਸੀ ਧਰਮ ਬੁੰਗੇ, ਜਿੱਥੇ ਧਰਮ ਦੀ ਸਿੱਖਿਆ ਦਿੱਤੀ ਜਾਂਦੀ ਸੀ। ਇਹਨਾਂ ਦੇ ਜੇ ਧਰਮ ਦੀ ਸਿੱਖਿਆ ਦਿੱਤੀ ਜਾਣੀ। ਖਿਮਾ ਕਰਿਓ, ਧਰਮ ਪਤਾ ਕੀ ਹੈ ਜੀ? ਅੱਗੇ ਵੀ ਆਪਾਂ ਬੜੀ ਵਾਰ ਵਿਚਾਰ ਕੀਤੀ, ਧਰਮ ਪਤਾ ਕੀ ਹੈ? ਧਰਮ ਕੋਈ ਵਿਖਾਵੇ ਵਾਲਾ ਚਿੰਨ੍ਹ ਵਾਲਾ ਨਹੀਂ ਹੈ। ਧਰਮ ਤੇ ਵੇਖੋ ਗੁਰਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ, ਪਤਾ ਕਿਹੜਾ ਧਰਮ ਹੈ ਜੀ? ਅੱਜ ਖਿਮਾ ਕਰਿਓ, ਹਰ ਕਿਸੇ ਨੂੰ ਪੁੱਛਿਆ ਜਾਵੇ ਤੇਰਾ ਧਰਮ ਕਿਹਦਾ ਚੰਗਾ ਆ, ਹਰ ਕੋਈ ਆਪਣੇ ਆਪਣੇ ਧਰਮ ਨੂੰ ਚੰਗਾ ਕਹਿੰਦਾ ਆ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸੋਚ ਦੇਖੋ, ਪਤਾ ਕੀ ਕਹਿੰਦੇ ਨੇ? ਸਗਲ ਧਰਮ ਹੈ ਸ੍ਰੇਸ਼ਟ ਧਰਮ ਕਿਹੜਾ ਹੈ ਜੀ? ਸਾਰਿਆਂ ਤੋਂ ਚੰਗਾ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜਾ ਤੁਹਾਨੂੰ ਨਾਮ ਜਪਣ ਦੀ ਪ੍ਰੇਰਣਾ ਦਿੰਦਾ ਹੈ, ਚੰਗੇ ਕਰਮ ਕਰਨ ਦੀ ਪ੍ਰੇਰਣਾ ਦਿੰਦਾ ਹੈ, ਕਹਿੰਦੇ ਉਹ ਧਰਮ ਸਭ ਤੋਂ ਚੰਗਾ ਹੈ। ਦੇਖੋ ਕਿਸੇ ਧਰਮ ਨੂੰ ਨਿੰਦਿਆ ਨਹੀਂ, ਨਾਲ ਕਹੇ ਤਾਂ ਅਸਲੀ ਧਰਮ ਇਹ ਹੈ। ਜੁਗੋ ਜੁਗ ਅਟਲ, ਨਾਲ ਕਹਿ ਦਿੱਤਾ ਇਹ ਜੁਗੋ ਜੁਗ ਅਟਲ ਨੇ। ਇਹ ਅੱਜ ਵੇਖ ਲਓ, ਖਿਮਾ ਕਰਿਓ, ਜਿੱਥੇ ਵੀ ਵੇਖੋ ਗੁਰੂ ਘਰ ਬਣ, ਗੁਰੂ ਘਰ ਹੈ, ਉੱਥੇ ਦੇਖ ਲਓ ਚੌਂਕੀਆਂ ਦੀ ਆਰੰਭਤਾ ਹੋ ਜਾਂਦੀ ਹੈ। ਜਿੱਥੇ ਗੁਰੂ ਘਰ ਬਣਦਾ, ਸਿੱਖ ਜਿੱਥੇ ਜਾਂਦਾ ਉੱਥੇ ਗੁਰੂ ਘਰ ਬਣ ਜਾਂਦੇ ਨੇ, ਉੱਥੇ ਦੇਖੋ ਨਿਸ਼ਾਨ ਸਾਹਿਬ ਝੂਲਦੇ ਨੇ।
ਤੇ ਦੇਖ ਲਓ ਹਰਿਮੰਦਰ ਸਾਹਿਬ ਦੇ ਅੰਦਰ ਵੀ ਵੇਖ ਲਓ, ਉੱਥੇ ਵੀ ਅਕਾਲ ਤਖਤ ਸਾਹਿਬ ਜਿੱਥੇ ਬਾਬਾ ਗੁਰਬਖਸ਼ ਸਿੰਘ ਦੀ ਜਗ੍ਹਾ ਹੈ, ਉੱਥੇ ਦੇਖ ਲਓ ਦੋ ਹੀ ਨਿਸ਼ਾਨ ਸਾਹਿਬ ਝੂਲਦੇ ਨੇ, ਇੱਕ ਅਕਾਲ ਤਖਤ ਸਾਹਿਬ ਦਾ ਆ ਤੇ ਇੱਕ ਜਿਹੜਾ ਹੈ ਹਰਿਮੰਦਰ ਸਾਹਿਬ ਦਾ। ਦੋਵੇਂ ਵੇਖੋ ਜਿਹੜੇ ਵਿੱਚੋਂ ਜੁੜੇ ਹੋਏ ਨੇ, ਜਿਹਨੂੰ ਆਮ ਆਮ ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਇਹ ਮੀਰੀ ਪੀਰੀ ਦੇ ਨੇ ਜੀ। ਹਰਿਮੰਦਰ ਸਾਹਿਬ ਵਾਲਾ ਥੋੜਾ ਜਿਹਾ ਵੱਡਾ ਆ, ਭਾਵ ਧਰਮ ਉੱਪਰ ਹੈ, ਰਾਜਨੀਤੀ ਨੀਵੀਂ ਹੈ, ਇਹ ਥੱਲੇ ਹੋਣੀ ਚਾਹੀਦੀ ਹੈ, ਇਹਦਾ ਭਾਵ ਸੀ। ਤੇ ਇੱਥੇ ਤੇ ਵੇਖ ਲਓ ਜਿਹੜੀਆਂ ਦੋ ਤਲਵਾਰਾਂ ਨੇ, ਇਹ ਮੀਰੀ ਪੀਰੀ ਦਾ ਸੰਕਲਪ ਹੈ, ਵਿੱਚ ਖੰਡਾ ਲੱਗਾ ਹੋਇਆ ਆ। ਤੇ ਵੇਖੋ ਉੱਚਾ ਥੜੇ ਦੇ ਉੱਤੇ ਪਤਾ ਕਿਉਂ ਕਿਉਂ ਉੱਚਾ ਥੜਾ ਬਣਾਇਆ ਜਾਂਦਾ ਆ? ਵੀ ਸਿੱਖਾ ਇਸ ਤਰ੍ਹਾਂ ਆਪਣੀ ਸੁਰਤ ਨੂੰ ਤੂੰ ਉੱਚਾ ਚੁੱਕ ਕੇ ਰੱਖਣਾ ਆ। ਜੇ ਗੁਰੂ ਘਰ ਨਾਲ ਜੁੜਿਆ ਨਾ, ਆਪਣੀ ਸੁਰਤ ਨੂੰ ਉੱਚਾ ਚੁੱਕ ਕੇ ਰੱਖਣਾ ਆ ਤੂੰ। ਤੇ ਜਿਹੜਾ ਤਣੀਆਂ ਬੰਨੀਆਂ ਜਾਂਦੀਆਂ ਨੇ ਨਾ, ਕਹਿੰਦੇ ਭਲਿਆ ਜਿਹੜਾ ਤੇਰਾ ਧਿਆਨ ਖਿੰਡਦਾ ਆ, ਜਿਹੜੀਆਂ ਇੰਦਰੀਆਂ ਕਰਕੇ ਤੂੰ ਇਹ ਕਦੀ ਇੱਧਰ ਕਦੀ ਉੱਧਰ ਭਟਕਦਾ ਨਾ, ਇੱਥੇ ਆ ਕੇ ਤੂੰ ਵੀ ਜਿਹੜਾ ਟਿਕ ਜਾਵੇਂਗਾ, ਭਟਕੇਗਾ ਨਹੀਂ। ਤੇ ਵੇਖੋ ਝੰਡਾ ਜਿਸ ਤਰ੍ਹਾਂ ਲਹਿਰਾਉਂਦਾ ਰਹਿੰਦਾ ਹੈ ਨਾ, ਵੇਖੋ ਖਿਮਾ ਕਰੋ ਦੇਸ਼ਾਂ ਦੇ ਝੰਡੇ ਵੇਖ ਲਓ, ਸ਼ਾਮ ਵੇਲੇ ਨੂੰ ਸੂਰਜ ਡੁੱਬਣ ਤੋਂ ਬਾਅਦ ਵੇਖ ਲਓ ਉਹ ਉਤਾਰ ਲਏ ਜਾਂਦੇ ਨੇ, ਪਰ ਨਿਸ਼ਾਨ ਸਾਹਿਬ ਕਦੀ ਉਤਾਰਿਆ ਨਹੀਂ ਜਾਂਦਾ। ਉਸ ਵੇਲੇ ਵੇਖੋ ਜੇ ਉਸ ਵੇਲੇ ਨਵਾਂ ਨਾਲ ਚੜ ਜਾਂਦਾ ਹੈ, ਪਹਿਲਾਂ ਨਵਾਂ ਚੜ੍ਹਦਾ ਹੈ, ਨਾਲ ਨਾਲ ਪੁਰਾਣਾ ਉਤਰਦਾ ਜਾਂਦਾ ਹੈ, ਇਹ ਨਹੀਂ ਉਤਰਦਾ। ਤੇ ਇੱਥੋਂ ਤੱਕ ਵਿਦਵਾਨਾਂ ਦੇ ਬਚਨ ਨੇ, ਲਾਗਤੇ ਦੀਵਾਨ ਰਹੇ ਗਾਵਤੇ ਸੁਜਾਨ ਰਹੇ। ਕਹਿੰਦੇ ਵੇਖੋ ਇੱਥੇ ਗੁਰੂ ਘਰਾਂ ਦੇ ਅੰਦਰ ਦੀਵਾਨ ਲੱਗਦੇ ਰਹਿੰਦੇ ਨੇ, ਗਾਵਤੇ ਸੁਜਾਨ ਰਹੇ ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ। ਕਹਿੰਦੇ ਸੱਚੇ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਇੱਥੇ ਝੂਲਦੇ ਰਹਿਣਗੇ ਜੀ। ਨਾਲ ਹੀ ਵੇਖੋ ਅਰਦਾਸ ਦੇ ਵਿੱਚ ਕਹਿਤਾ ਗਿਆ ਵੀ ਜੁਗੋ ਜੁਗ ਅਟਲ, ਇਹ ਜੁਗੋ ਜੁਗ ਅਟਲ ਨੇ। ਵੇਖੋ ਜਿੱਥੇ ਵੀ ਸਿੱਖ ਜਾਂਦਾ ਆ ਉੱਥੇ ਵੇਖ ਲਓ ਗੁਰੂ ਘਰ ਬਣ ਜਾਂਦੇ ਨੇ, ਉੱਥੇ ਨਿਸ਼ਾਨ ਸਾਹਿਬ ਲੱਗ ਜਾਂਦੇ ਨੇ। ਤਾਂ ਦੂਰੋਂ ਹੀ ਵੇਖੋ, ਖਿਮਾ ਕਰਿਓ, ਸਾਡੇ ਜਦੋਂ ਵੇਖੋ ਕੋਈ ਬੱਚੇ ਜਾਂ ਕੋਈ ਵੀ ਵੇਖੋ ਕਿਤੇ ਜਾਂਦਾ ਨਾ, ਕਿਤੇ ਨੂੰ ਕਿਤੇ ਢੋਈ ਨਾ ਨਾ ਮਿਲੇ, ਏਅਰਪੋਰਟ ਤੋਂ ਉਤਰਦੇ ਹੀ ਉਹ ਕਹਿ ਦਿੰਦੇ ਗੁਰਦੁਆਰਾ ਸਾਹਿਬ ਲੈ ਚੱਲੋ ਜੀ, ਗੁਰਦੁਆਰਾ ਸਾਹਿਬ। ਟੈਕਸੀ ਡਰਾਈਵਰਾਂ ਨੂੰ ਪਤਾ ਵੀ ਗੁਰੂ ਘਰ ਹੀ ਆਮ ਜਿਹੜੇ ਕਈ ਨਵੇਂ ਆਉਂਦੇ ਨੇ ਪਹਿਲੀ ਵਾਰ, ਜਿਨ੍ਹਾਂ ਦਾ ਕੋਈ ਵਾਕਫ ਨਹੀਂ, ਉਹ ਜ਼ਿਆਦਾਤਰ ਜਾਂਦੇ ਗੁਰੂ ਘਰ ਨੇ।
ਨਾਲ ਹੀ ਕਹਤਾ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਇਹ ਧਰਮ ਪਤਾ ਕੀ ਹੈ? ਸਾਰਾ ਧਰਮ ਹੀ ਤੇ ਸਿਖਾਇਆ ਜਾ ਰਿਹਾ ਆ ਵੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇਹ ਧਰਮ ਪਤਾ ਕੀ ਹੈ? ਕਿਸੇ ਮਜਲੂਮ ਦੀ ਰੱਖਿਆ ਕਰਨੀ, ਆਪ ਇੱਕ ਅਕਾਲ ਦੇ ਨਾਲ ਜੁੜਨਾ, ਗੁਰੂ ਦੇ ਹੁਕਮ ਰਜਾ ਦੇ ਵਿੱਚ ਚੱਲਣਾ, ਕਿਸੇ ਲੋੜਵੰਦ ਦੀ ਮਦਦ ਕਰਨੀ, ਇਹ ਧਰਮ ਸੀ। ਤੇ ਨਾਲ ਹੀ ਕਹਤਾ ਧਰਮ ਕਾ ਜੈਕਾਰ। ਤੇ ਬਾਣੀ ਦੇ ਵਿੱਚ ਵੀ ਆਉਂਦਾ ਆ ਵੀ ਵੇਖੋ ਧਰਮ ਹੀ ਮਨੁੱਖਾਂ ਦੀ ਜੈ ਜੈਕਾਰ ਹੁੰਦੀ ਹੈ। ਵੇਖੋ ਬਾਣੀ ਦੇ ਅੰਦਰ ਤੇ ਬਾਬਾ ਫਰੀਦ ਜੀ ਵੀ ਕਹਿਣਾ ਕਰਦੇ, ਕਹਿੰਦੇ ਧਰਮ ਦੇ ਵਿੱਚ ਜਿਹੜਾ ਚੱਲ ਜਾਂਦਾ ਨਾ ਧਰਮ ਦੇ ਰਸਤੇ ਦੇ ਉੱਤੇ, ਬਾਬਾ ਫਰੀਦ ਜੀ ਨੇ ਕਹਿਤਾ, ਕਹਿੰਦੇ ਭਲਿਓ ਧਰਮ ਤੇ ਇੱਕ ਇਹ ਗੱਲ ਸਿਖਾ ਦਿੰਦਾ ਜੇ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ। ਤੇ ਨਾਲੇ ਵੇਖੋ ਇੱਥੇ ਮੰਗਿਆ ਗਿਆ ਕਿਉਂਕਿ ਧਰਮ ਹੀ ਇਹ ਹੈ ਕਿਸੇ ਲੋੜਵੰਦ ਦੀ ਮਦਦ ਕਰਨੀ, ਇਨਸਾਨੀਅਤ ਦੇ ਨਾਤੇ ਕੁਝ ਨਾ ਕੁਝ ਅਸੀਂ ਕੁਝ ਉਪਰਾਲੇ ਕਰਦੇ ਰਹਿਣਾ। ਕਹਿੰਦੇ ਇਹ ਧਰਮ ਕਾ ਜੈਕਾਰ ਮੰਗਿਆ ਗਿਆ ਆ। ਵੇਖ ਲਓ ਨਾ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਦਰ ਤੇ ਵੀ ਦੂਸਰੇ ਧਰਮ ਵਾਲੇ, ਹਿੰਦੂ ਧਰਮ ਵਾਲੇ ਆਏ, ਜਦੋਂ ਉਹਨਾਂ ਨੇ ਕਿਹਾ ਸਾਡਾ ਧਰਮ ਨੂੰ ਖਤਮ ਕਰਦੇ ਪਏ ਨੇ ਔਰੰਗਜ਼ੇਬ, ਗੁਰੂ ਪਾਤਸ਼ਾਹ ਨੇ ਵੇਖ ਲਓ ਦੂਸਰਿਆਂ ਦੇ ਧਰਮ ਨੂੰ ਬਚਾਉਣ ਦੇ ਲਈ ਵੀ ਆਪ ਕੁਰਬਾਨੀ ਦੇ ਦਿੱਤੀ, ਆਪ ਸ਼ਹੀਦ ਹੋਏ। ਪਰ ਵੇਖ ਲਓ ਫਿਰ ਵੀ ਜਿਹੜਾ ਹੈ, ਖਿਮਾ ਕਰਿਓ ਗਿਆਨੀ ਸੰਤ ਸਿੰਘ ਮਸਕੀਨ ਇੱਕ ਬੜੀ ਵਾਰ ਬੜੀ ਸੁੰਦਰ ਗੱਲ ਕੀਤੀ ਸੀ, ਕਹਿੰਦੇ ਮੈਂ ਔਰੰਗਜ਼ੇਬ ਦੀ ਕਬਰ ਦੇ ਉੱਤੇ ਹੋ ਕੇ ਆਇਆ, ਕਹਿੰਦੇ ਉੱਥੇ ਜਿਹੜਾ ਆ ਬੈਠਾ ਹੋਇਆ ਸੀ ਨਾ ਝਾੜੂ ਕਰਨ ਵਾਲਾ ਅਯਾਲੀ ਜਿਹੜਾ ਉਹਨਾਂ ਦਾ, ਕਹਿੰਦੇ ਉਹ ਜਿਹੜਾ ਮੰਗ ਮੰਗ ਕੇ ਪੈਸੇ ਜਿਹੜਾ ਸੀ, ਕਹਿੰਦਾ ਸੀ ਜੀ ਕੋਈ ਪੈਸੇ ਦੇ ਦਿਓ ਦੀਵਾ ਜਗਾਉਣਾ, ਤੇਲ ਦੇ ਲਈ ਵੀ ਉਹ ਪੈਸੇ ਮੰਗਦਾ ਪਿਆ ਹੈ। ਕਹਿੰਦੇ ਵੇਖ ਲਓ ਜਿੰਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ, ਇੱਥੇ ਲੰਗਰ ਦੇ ਪ੍ਰਵਾਹ ਚੱਲਦੇ ਪਏ ਨੇ, ਇੱਥੇ ਬਾਣੀ ਦੇ ਪ੍ਰਵਾਹ ਚੱਲਦੇ ਪਏ ਨੇ। ਵੇਖੋ ਕਿੱਥੇ ਹਿੰਦੁਸਤਾਨ ਦਾ ਬਾਦਸ਼ਾਹ ਇੰਨੀ ਅੱਤ ਚੁੱਕੀ ਹੋਈ ਸੀ ਤੇ ਕਿੱਥੇ ਵੇਖੋ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਸ਼ਹਾਦਤ ਕਰਨ ਵਾਲੇ ਸ਼ਹਾਦਤ ਹੋਈ, ਵੇਖ ਲਓ ਅੱਜ ਵੀ ਉੱਥੇ ਗੁਰਬਾਣੀ ਦੇ ਗਾਇਨ ਤੇ ਗੁਰੂ, ਗੁਰੂ ਕੇ ਲੰਗਰ ਚੱਲਦੇ ਪਏ ਨੇ। ਤੇ ਵੇਖ ਲਓ ਗੁਰੂ ਪਾਤਸ਼ਾਹ ਨੇ ਦੂਸਰੇ ਧਰਮ ਨੂੰ ਬਚਾਉਣ ਦੇ ਲਈ ਵੀ ਇਹ ਸਾਨੂੰ ਪੂਰਨੇ ਪਾ ਕੇ ਦੱਸ ਦਿੱਤੇ ਵੀ ਧਰਮ ਕਾ ਜੈਕਾਰ ਫਿਰ ਵੀ ਹੋਵੇਗਾ ਜੀ। ਤੇ ਨਾਲ ਹੀ ਕਹਿ ਦਿੱਤਾ ਵੀ ਭਲਿਓ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਉੱਪਰ ਪੜ੍ਹੀਆਂ ਜੇ, ਇਹਨਾਂ ਸਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ। ਵੀ ਵਾਹਿਗੁਰੂ ਬੋਲਣਾ ਹੈ, ਤਦ ਧਰਮ ਕਾ ਜੈਕਾਰ ਹੋਵੇਗਾ। ਖਿਮਾ ਕਰਿਓ, ਧਰਮ ਨੂੰ ਕਮਾਉਣਾ ਪਵੇਗਾ। ਇੱਕ ਨਿੱਕੀ ਜਿਹੀ ਗੱਲ ਯਾਦ ਆਈ, ਆਪ ਹੀ ਨਾਲ ਸਾਂਝ ਪਾਵਾਂ। ਪੁਰਾਣੇ ਸਮੇਂ ਆਸ਼ਰਮ ਦੇ ਵਿੱਚ ਬੱਚੇ ਪੜ੍ਹਦੇ ਸੀ, ਨਾਲ ਉੱਥੋਂ ਧਰਮ ਦੀ ਸਿੱਖਿਆ ਮਿਲ ਜਾਣੀ ਤੇ ਨਾਲ ਹੀ ਉੱਥੋਂ ਦੁਨਿਆਵੀ ਵਿਦਿਅਕ ਸਿੱਖਿਆ ਮਿਲ ਜਾਣੀ। ਹਮੇਸ਼ਾ ਹੀ ਜਦੋਂ ਅਖੀਰਲਾ ਸਾਲ ਹੁੰਦਾ ਸੀ, ਜਦੋਂ ਬੱਚਿਆਂ ਨੇ ਘਰ ਨੂੰ ਜਾਣਾ, ਟੀਚਰ ਕੋਈ ਨਾ ਕੋਈ ਉਪਦੇਸ਼ ਦਿੰਦੇ ਸੀ, ਪਰ ਅੱਜ ਉਪਦੇਸ਼ ਨਾ ਦਿੱਤਾ। ਅੱਜ ਜਿਹੜੇ ਬੱਚੇ ਘਰਾਂ ਨੂੰ ਜਾ ਰਹੇ ਸੀ, ਕਹਿੰਦੇ ਅੱਜ ਧਰਮ ਬਾਰੇ ਦੱਸਿਆ ਹੀ ਕੁਝ ਨਹੀਂ ਇਹਨਾਂ ਨੇ। ਜਦੋਂ ਸਾਰੇ ਜਣੇ ਤੁਰੇ ਜਾ ਰਹੇ ਸੀ, ਕਹਿੰਦੇ ਰਸਤੇ ਦੇ ਵਿੱਚ ਕੰਡੇ ਬੜੇ ਪਏ ਸੀ। ਕਹਿੰਦੇ ਸਾਰੇ ਜਾਣੇ ਕਹਿੰਦੇ ਵੀ ਚਲੋ ਹਨੇਰਾ ਹੋਣ ਵਾਲਾ ਹੈ, ਜਲਦੀ ਜਲਦੀ ਚੱਲੀਏ, ਪਰੇ ਬਚ ਕੇ ਲੰਘ ਚੱਲੀਏ। ਇੱਕ ਜਣਾ ਕਹਿੰਦਾ ਨਹੀਂ, ਮੈਂ ਤੇ ਸਾਰੇ ਕੰਡਿਆਂ ਨੂੰ ਪਰੇ ਕਰਾਂਗਾ, ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ, ਹਨੇਰੇ ਦੇ ਵਿੱਚ ਕੋਈ ਆਉਣ ਵਾਲਾ ਉਹ ਦੁਖੀ ਹੋਵੇਗਾ। ਤੇ ਇੰਨੇ ਚਿਰ ਨੂੰ ਮਗਰੋਂ ਆਵਾਜ਼ ਆਉਂਦੀ ਏ, ਰੁਕੋ। ਤੇ ਵੇਖਿਆ ਇਹ ਉਹੀ ਸਾਡਾ ਟੀਚਰ ਸੀ ਪੜ੍ਹਾਉਣ ਵਾਲਾ। ਕਹਿੰਦੇ ਤੁਸੀਂ ਕਹਿ ਰਹੇ ਸੀ ਨਾ ਅੱਜ ਕੋਈ ਧਰਮ ਬਾਰੇ ਦੱਸਿਆ ਨਹੀਂ, ਕਹਿੰਦੇ ਧਰਮ ਬਾਰੇ ਮੈਂ ਬੜੀ ਵਾਰ ਤੁਹਾਨੂੰ ਦੱਸਿਆ ਹੀ, ਅੱਜ ਤੁਹਾਡਾ ਪ੍ਰੈਕਟੀਕਲ ਸੀ, ਪਰ ਕੇਵਲ ਤੇ ਕੇਵਲ ਇੱਕ ਬੱਚਾ ਵੇਖੋ ਇਹਦੇ ਚੋਂ ਪਾਸ ਹੋਇਆ ਆ। ਵੀ ਜਿਹਨੇ ਤੁਸੀਂ ਤੇ ਕਿਹਾ ਬਚ ਕੇ ਨਿਕਲ ਜਾਈਏ। ਧਰਮ ਇਹ ਨਹੀਂ ਵੀ ਬਚ ਕੇ ਨਿਕਲ ਜਾਈਏ, ਧਰਮ ਇਹ ਸਿਖਾਉਂਦਾ ਵੀ ਕਿਸੇ ਦੀ ਵੀ ਹੁਣ ਆਪਾਂ ਮਦਦ ਕਰੀਏ, ਕਿਸੇ ਲੋੜਵੰਦ ਦੀ ਮਦਦ ਕਰੀਏ। ਤੇ ਇਹੋ ਜਿਹਾ ਧਰਮ ਕਾ ਜੈਕਾਰ ਮੰਗਿਆ ਗਿਆ ਹੈ ਅਰਦਾਸ ਦੇ ਵਿੱਚ। ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸੋ ਅਰਦਾਸ ਤੇ ਕੱਲ ਅਗਲੇ ਪਾਵਨ ਪਦਿਆਂ ਦੀ ਵਿਚਾਰ ਦੇ ਨਾਲ ਫਿਰ ਸਾਂਝ ਪਾਵਾਂਗੇ ਜੀ। ਇੰਨੇ ਕੁ ਬੇਨਤੀ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲੇਖੇ ਮਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।